ਜਿੱਥੇ ਸਾਡਾ ਅਣਖ ਦਾ ਸਵਾਲ ਆ, ਗੈਰਤ ਦਾ ਸਵਾਲ ਆ ਸਾਡਾ, ਜਿੱਥੇ ਸਿੱਖ ਧਰਮ ਦਾ ਸਵਾਲ ਆ, ਜਿੱਥੇ ਸਾਡੇ ਪੰਥ ਦਾ ਸਵਾਲ ਆ, ਉੱਥੇ ਸਾਨੂੰ ਇੱਕ ਹੋ ਕੇ ਚੱਲਣਾ ਚਾਹੀਦਾ। ਸਾਡੇ ਹਿੱਸੇ ਆਏ ਨੇ। ਖਾਲਸਾ ਪੰਥ ਕਦੇ ਵੀ ਆਪਣੇ ਜਿਹੜੇ ਅਹੁਦਿਆਂ ਨੂੰ, ਬੜੇ ਵੱਡੇ ਅਹੁਦਿਆਂ ਨੂੰ ਠੋਕਰ ਮਾਰ ਦਿੰਦਾ ਗਾ, ਪਰ ਕਿਸੇ ਲਾਲਚ ਦੇ ਵਿੱਚ ਨਹੀਂ ਆਉਂਦਾ। ਸਭ ਤੋਂ ਵੱਡੀ ਕੁਰਬਾਨੀ ਆਪਾਂ ਕਹੀਏ ਸਿੱਖ ਪੰਥ ਦੇ ਵਿੱਚ, ਬੇਸ਼ੱਕ ਤਾਂ ਇੱਥੇ ਲੱਖਾਂ ਸ਼ਹਾਦਤਾਂ ਸਾਡੇ ਕੁਰਬਾਨੀਆਂ ਦੇ ਨਾਲ ਜਿਹੜਾ ਹੈਗਾ ਪੰਜਾਬ, ਪੰਜਾਬ ਤੋਂ ਬਾਹਰ ਸਾਰਾ ਜਿਹੜਾ ਆਲਾ ਦੁਆਲਾ ਭਰਿਆ ਪਿਆ ਗਾ, ਸਾਡਾ ਹਰੇਕ ਸਿੰਘ ਦੇ ਅੱਗੇ ਸਿੱਜਦਾ ਗਾ। ਜਿੰਨਾ ਸਾਡੇ ਅਕਾਲ ਤਖਤ ਨੂੰ ਜਿਹੜਾ ਇਹਨਾਂ ਜ਼ਾਲਮ ਸਰਕਾਰਾਂ ਨੇ, ਇੰਦਰਾ ਗਾਂਧੀ ਨੇ 1 ਜੂਨ, ਉਹ ਜੂਨ ਆਉਣ ਵਾਲੀ ਆ ਜਿਸ ਤੇ ਪਹਿਲਾਂ ਦਰਬਾਰ ਸਾਹਿਬ ਤੇ ਅਟੈਕ ਕੀਤਾ ਇੰਦਰਾ ਗਾਂਧੀ ਨੇ। ਸ਼ਹੀਦ ਭਾਈ ਮਹਿੰਗਾ ਸਿੰਘ ਬੱਬਰ ਦੀ ਪਹਿਲੀ ਸ਼ਹੀਦੀ ਹੁੰਦੀ ਆ। 2 ਜੂਨ, 3 ਜੂਨ ਤੋਂ ਲੈ ਕੇ 6 ਜੂਨ ਤੱਕ ਅੰਧਾ ਧੁੰਦ ਗੋਲੀਆਂ ਜਿਹੜੀਆਂ ਵਾਸੜ ਕੀਤੀ ਜਾਂਦੀ ਆ। ਕਿਵੇਂ ਸਾਡਾ ਜਿਹੜਾ ਸਰੋਵਰ ਆ ਡੁੱਲ੍ਹੇ ਖੂਨ ਨਾਲ ਭਰ ਜਾਂਦਾ ਗਾ। ਤੇ ਇਹ ਵੀਡੀਓ ਲੰਬੀ ਹੋ ਜੂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਇਤਿਹਾਸ ਬਾਰੇ ਜਾਣਕਾਰੀ ਹੈ, ਸਾਰਿਆਂ ਨੂੰ ਪਤਾ ਕਿ ਸਾਡੀ ਸਿੱਖ ਕੌਮ ਦੇ ਨਾਲ ਸਾਡੇ ਨਾਲ ਕੀ ਕੁਝ ਵਾਪਰਿਆ ਉੱਥੇ। ਇਹਨਾਂ ਨੇ ਇਹ ਨਹੀਂ ਦੇਖਿਆ ਕਿ ਸਿੱਖ ਨੇ, ਉੱਥੇ ਸਾਰੇ ਮੁਸਲਮਾਨ ਵੀ ਵਿੱਚ ਸੀ, ਕਿਉਂਕਿ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਸੀ, ਮਨਾ ਰਹੇ ਸੀ ਸੰਗਤ। ਅੱਜ ਭਰਾਵੋ ਆਪਾਂ ਤੁਹਾਡੇ ਨਾਲ ਗੱਲਾਂ ਕਰਨੀਆਂ ਨੇ, ਵਿਚਾਰਾਂ ਕਰਨੀਆਂ ਨੇ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਗਰੁੱਪਾਂ ਦੇ ਵਿੱਚ, ਜੇ ਚੰਗੀ ਲੱਗੀ ਤਾਂ। ਤੇ ਬਾਕੀ ਜਿਹੜਾ ਹੈਗਾ ਗਾ, ਆਪਣੇ ਕਮੈਂਟ ਕਰਨੇ ਨਾ ਭੁੱਲਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਇੱਕ ਅੱਜ ਜ਼ਰੂਰੀ ਵਿਸ਼ਾ, ਜ਼ਰੂਰੀ ਮੁੱਦਾ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ, ਇਹਨਾਂ ਦੋਨਾਂ ਸੀਟਾਂ ਦੀ ਆਪਾਂ ਗੱਲ ਕਰਦੇ ਹਾਂ ਤੇ ਸਾਰੀ ਗੱਲਬਾਤ ਇਹਦੇ ਵਿੱਚ ਹੀ ਹੋਊਗੀ। ਵਿੱਚ ਹੀ ਵਿਰਸਾ ਸਿੰਘ ਵਲਟੋਹੇ ਦੀ ਗੱਲ ਕਰਦੇ ਹਾਂ ਤੇ ਸਾਰਾ ਗੱਲਬਾਤ ਦਾ ਜਿਹੜਾ ਨਜ਼ਰੀਆ ਇਹਦੇ ਵਿੱਚ ਹੋਊਗਾ। ਤੁਸੀਂ ਇਸ ਵੀਡੀਓ ਨੂੰ ਸਾਰੇ ਨੂੰ ਦੇਖਣਾ, ਇਹ ਨਾ ਹੋਵੇ ਤੁਸੀਂ ਥੋੜ੍ਹੀ ਜਿਹੀ ਮਿੰਟ ਦੀ ਵੀਡੀਓ ਦੇਖ ਲਈ, 10 ਕੁ ਮਿੰਟਾਂ ਦੀ ਤੁਹਾਡੇ ਤੋਂ ਮੈਂ ਲਊਂਗਾ। ਵੀਡੀਓ ਨੂੰ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਤਾਂ ਮੈਂ ਖੰਡੂਰ ਸਾਹਿਬ ਦੇ ਵਾਸੀਆਂ ਨੂੰ ਅਪੀਲ ਕਰਦਾ, ਜਿੰਨੇ ਵੀ ਮੈਂ ਦੇਖ ਰਿਹਾ ਗਾ ਸੋਸ਼ਲ ਮੀਡੀਆ ਤੇ ਕਿ ਬਹੁਤ ਹੀ ਉਤਸ਼ਾਹ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਚੜ੍ਹਦੀ ਕਲਾ ਹੋ ਰਹੀ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬੱਚਾ ਬੱਚਾ ਆ ਰਿਹਾ ਹੈਗਾ। ਪਹਿਲਾਂ ਤਾਂ ਮੈਂ ਸਾਰੇ ਜਿੰਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਕਰਦੇ ਨੇ, ਵੋਟਾਂ ਪਾਉਂਦੇ ਨੇ, ਚਾਹੇ ਸੋਸ਼ਲ ਮੀਡੀਆ ਤੇ ਉਹਦੀ ਮੁਹਿੰਮ ਚਲਾਉਂਦੇ ਨੇ, ਮੈਂ ਸਾਰਿਆਂ ਲਈ ਮੇਰਾ ਸਿਰ ਝੁਕਦਾ, ਉਹਨਾਂ ਭੈਣਾਂ ਲਈ, ਭਰਾਵਾਂ ਲਈ, ਨੌਜਵਾਨਾਂ ਲਈ, ਸਾਡੇ ਬਜ਼ੁਰਗ ਮਾਤਾ ਪਿਤਾ ਲਈ, ਕਿ ਸਾਰਿਆਂ ਲਈ ਜਿਹੜਾ ਇੱਕ ਇਹ ਬਹੁਤ ਵੱਡਾ ਜਿਹੜਾ ਮਿਹਣਾ ਸੀ, ਆਪਾਂ ਮਿਹਣਾ ਵੀ ਕਹਿ ਦਈਏ, ਜਿਸ ਤਰ੍ਹਾਂ ਭਾਈ ਬੀਬਾ ਖਾਲੜਾ ਜੀ ਨੂੰ ਜਿਹੜਾ ਹਰਾਇਆ ਸੀ, ਅੱਜ ਉਸ ਦਾ ਮੁੱਲ ਵੱਡੀ ਪੱਧਰ ਤੇ ਉਤਾਰ ਰਹੇ ਨੇ ਨੌਜਵਾਨ। ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਅੰਮ੍ਰਿਤਪਾਲ ਨੂੰ ਜਿਹੜੀ VOTING ਉਹ ਤੋਂ ਵੱਧ ਪੈ ਰਹੀ ਆ, ਹੋ ਰਹੀ ਆ। ਮੈਂ ਸਾਰੇ ਖੰਡੂਰ ਵਾਸੀਆਂ ਦਾ, ਇਲਾਕੇ ਵਾਸੀਆਂ, ਜਿੰਨੇ ਵੀ ਉਹਦੇ ਵਿੱਚ ਇਲਾਕੇ ਆਉਂਦੇ ਨੇ, ਜਿੰਨੇ ਪਿੰਡ ਆਉਂਦੇ ਨੇ, ਸਾਰਿਆਂ ਦਾ ਮੈਂ ਸ਼ੁਕਰ ਅਦਾ ਪਹਿਲੇ ਹੀ ਕਰ ਦਿੰਦਾ ਗਾ, ਕਿਉਂਕਿ ਬਾਅਦ 'ਚ ਤਾਂ ਹਰੇਕ ਹੀ ਕਰਦਾ ਗਾ। ਮੈਂ ਸਭ ਨੂੰ ਪਹਿਲੇ ਹੀ ਵਧਾਈ ਦਿੰਦਾ ਕਿ ਤੁਸੀਂ ਬਹੁਤ ਵਧਾਈ ਦੇ ਪਾਤਰ ਹੋ। ਤੁਹਾਡੇ ਤੇ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਨਾਨਕ ਦੇਵ ਜੀ ਨੇ ਬੜੀ ਰਹਿਮਤ ਕੀਤੀ ਆ, ਤੁਸੀਂ ਸਿੱਖ ਕੌਮ ਦਾ ਸਿਰ ਜਿਹੜਾ ਉੱਚਾ ਕੀਤਾ ਗਾ।
ਦੂਜੇ ਪਾਸੇ ਆਪਾਂ ਗੱਲ ਕਰਦੇ ਹਾਂ ਫਰੀਦਕੋਟ ਹਲਕੇ ਦੀ। ਫਰੀਦਕੋਟ ਤੋਂ ਜੇ ਆਪਾਂ ਗੱਲ ਕਰੀਏ ਤਾਂ ਭਾਈ ਸਰਬਜੀਤ ਸਿੰਘ ਖਾਲਸਾ ਮਲੋਆ, ਜਿਹੜਾ ਭਾਈ ਬੇਅੰਤ ਸਿੰਘ ਦਾ ਪੁੱਤਰ ਆ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਸੋਧ ਕੇ ਸ੍ਰੀ ਅਕਾਲ ਤਖਤ ਸਾਹਿਬ ਦਾ ਢੱਠੇ ਦਾ ਜਿਹੜਾ ਬਦਲਾ ਲੈਤਾ ਸੀ, ਸਾਡੇ ਜਿਹੜੇ ਬੱਚੇ, ਬਜ਼ੁਰਗ, ਨੌਜਵਾਨ ਮਾਰੇ ਸੀ, ਸਾਡਾ ਜਿਹੜਾ ਮਲੀਆ ਮੇਟ ਕਰਨ ਲਈ ਇੱਕ ਕਾਂਗਰਸ ਨੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਸਿੱਖਾਂ ਦਾ ਇੱਕ ਨਸਲਕੁਸ਼ੀ ਕੀਤੀ ਸੀ, ਉਸ ਦਾ ਬਦਲਾ ਲੈ ਕੇ ਸਾਡੀ ਡਿੱਗੀ ਹੋਈ ਪੱਗ ਨੂੰ ਬਚਾਇਆ। ਤੇ ਮੈਂ ਸਾਰੇ ਫਰੀਦਕੋਟ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੈਨੂੰ ਹੁਣ ਪਤਾ ਲੱਗ ਰਿਹਾ ਸੋਸ਼ਲ ਮੀਡੀਆ ਜ਼ਰੀਏ, ਸਾਡੇ ਸੂਤਰਾਂ ਰਾਹੀਂ ਕਿ ਫਰੀਦਕੋਟ ਤੋਂ ਵੀ ਤੁਸੀਂ ਇਸ ਵਾਰ ਵੱਡੀ ਇੱਕ ਜਿੱਤ ਪ੍ਰਾਪਤ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਤੁਸੀਂ ਭੁਗਤ ਰਹੇ ਹੋ। ਭੁਗਤਣਾ ਵੀ ਜ਼ਰੂਰ ਚਾਹੀਦਾ, ਕਿਉਂਕਿ ਸਾਡਾ ਜਿਹੜਾ ਅਸਲੀ ਹੀਰੋ ਆ ਭਾਈ ਬੇਅੰਤ ਸਿੰਘ ਆ, ਉਹਨਾਂ ਦਾ ਸੁਪੁੱਤਰ ਆ। ਵੇਖੋ ਫਰੀਦਕੋਟ ਵਾਸੀਓ, ਕਿਤੇ ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਪੰਥ ਦਾ ਮਿਹਣਾ ਸਦੀਆਂ ਪਿੱਛੇ ਜਿਹੜਾ ਪੈਰ ਨਹੀਂ ਛੱਡਦਾ ਸੀ, ਜਿਹੜਾ ਸਦੀਆਂ ਪਿੱਛੇ ਜਿਹੜਾ ਉਹ ਲਹਿੰਦਾ ਨਹੀਂ। ਜਿਵੇਂ ਖੰਡੂਰ ਸਾਹਿਬ ਨੇ ਪਿੱਛੋਂ ਉਦੋਂ ਗਲਤੀ ਕੀਤੀ ਸੀ ਬੀਬੀ ਖਾਲੜਾ ਜੀ ਨੂੰ ਹਰਾ ਕੇ, ਚਲੋ ਉਹ ਗਲਤੀ ਨੂੰ ਦੁਹਰਾ ਕੇ ਜਿਹੜਾ ਅੱਜ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਵਿੱਚ, ਚਾਹੇ ਉਹ ਅਕਾਲੀ ਆ, ਕਾਂਗਰਸੀ ਆ, ਆਮ ਆਦਮੀ ਪਾਰਟੀ ਵਾਲੇ ਆ, ਚਾਹੇ ਹੋਰ ਵੱਖ-ਵੱਖ ਪਾਰਟੀਆਂ ਵਾਲੇ ਨੇ, ਇੱਥੇ ਕੋਈ ਪਾਰਟੀ ਦਾ ਸਵਾਲ ਨਹੀਂ, ਨਾ ਮੈਂ ਕਿਸੇ ਪਾਰਟੀ ਦਾ ਵਿਰੋਧੀ ਆ, ਨਾ ਹਾਮੀ ਆ। ਸਾਰੇ ਪਾਰਟੀਆਂ ਵਾਲੇ ਸਤਿਕਾਰਯੋਗ ਨੇ। ਸਾਰੇ ਜਿੰਨੇ ਵੀ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਵਿੱਚ ਡਟੇ ਨੇ, ਉਹਨਾਂ ਦਾ ਵੀ ਧੰਨਵਾਦ। ਤੇ ਬਾਕੀ ਫਰੀਦਕੋਟ ਵਾਸੀਓ, ਤੁਹਾਨੂੰ ਮੈਂ ਇੱਕ ਅਪੀਲ ਕਰਦਾ, ਇਹ ਕਲਾਕਾਰਾਂ ਨੇ ਤੁਹਾਡੇ ਪਹਿਲਾਂ ਮੁਹੰਮਦ ਸਦੀਕ ਜਿੱਤਿਆ, 5 ਸਾਲ ਕਦੇ ਆਇਆ ਤੁਹਾਡੇ ਇਲਾਕੇ ਦੇ ਵਿੱਚ? ਇਹ ਸਾਰੀ ਕਲਾਕਾਰਾਂ ਦੀ ਪਾਰਟੀ ਬਣ ਰਹੀ ਆ। ਅਨਮੋਲ ਗਗਨ ਮਾਨ, ਉਹ ਵੀ ਕਲਾਕਾਰ ਆ, ਤੇ ਜਿਹੜਾ ਇੱਕ ਬਲਕਾਰ ਸਿੱਧੂ ਆ, ਉਹ ਵੀ ਕਲਾਕਾਰ ਆ, ਸਦੀਕ ਆ, ਉਹ ਵੀ ਕਲਾਕਾਰ ਆ, ਸਨੀ ਦਿਓਲ ਆ, ਉਹ ਵੀ ਕਲਾਕਾਰ ਆ, ਭਗਵੰਤ ਮਾਨ ਉਹ ਵੀ ਕਲਾਕਾਰ ਆ। ਤੁਸੀਂ ਸਾਰੇ ਕਲਾਕਾਰਾਂ ਦੀਆਂ ਪਾਰਟੀਆਂ ਬਣਾ ਰਹੇ ਹੋ। ਭਗਵੰਤ ਮਾਨ ਨੂੰ ਇੱਥੇ ਦੀਂਹਦਾ ਨਹੀਂ ਸੀ ਕਿ ਕਰਮਜੀਤ ਅਨਮੋਲ ਨੂੰ ਕਿੱਥੋਂ ਲਿਆ ਕੇ ਕਿੱਥੇ ਤੱਕ ਪਹੁੰਚਾਇਆ, ਤੇ ਉੱਥੇ ਦਰੀਆਂ ਝਾੜਨ ਵਾਲੇ ਉੱਥੇ ਹੋਰ ਨੌਜਵਾਨ ਹਲਕੇ 'ਚ, ਫਰੀਦਕੋਟ ਦੇ ਹਲਕੇ 'ਚ ਦਿਸੇ ਨਹੀਂ। ਮੈਂ ਫਰੀਦਕੋਟ ਵਾਸੀਆਂ ਨੂੰ ਅਪੀਲ ਕਰਦਾ ਕਿ ਪਾਰਟੀ ਬਾਜੀ ਦਾ ਇਹਦੇ ਵਿੱਚ ਕੋਈ ਵੀ ਜਿਹੜਾ ਹੈਗਾ ਗਾ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਆਜ਼ਾਦ ਉਮੀਦਵਾਰ ਨੇ ਭਾਈ ਸਰਬਜੀਤ ਸਿੰਘ ਖਾਲਸਾ, ਤੇ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਪਰ ਸਾਨੂੰ ਦੁੱਖ ਉਦੋਂ ਲੱਗਦਾ ਗਾ ਕਿ ਜਦੋਂ ਅਸੀਂ ਪਾਰਟੀ ਬਾਜੀ ਵਿੱਚ ਪੈ ਜਾਂਦੇ ਹਾਂ ਕਿ ਸਾਡੀ ਜੀ ਆਹ ਪਾਰਟੀ ਆ। ਪਾਰਟੀਆਂ ਵਿੱਚ ਰਹੋ, ਪਰ ਜਿੱਥੇ ਸਾਡਾ ਅਣਖ ਦਾ ਸਵਾਲ ਆ, ਗੈਰਤ ਦਾ ਸਵਾਲ ਆ ਸਾਡਾ, ਜਿੱਥੇ ਸਿੱਖ ਧਰਮ ਦਾ ਸਵਾਲ ਆ, ਜਿੱਥੇ ਸਾਡੇ ਪੰਥ ਦਾ ਸਵਾਲ ਆ, ਉੱਥੇ ਸਾਨੂੰ ਇੱਕ ਹੋ ਕੇ ਚੱਲਣਾ ਚਾਹੀਦਾ। ਜੇਕਰ ਤੁਸੀਂ ਦੋ ਸੀਟਾਂ ਅੱਜ ਇਸ ਵੀਡੀਓ ਨੂੰ ਸਾਂਭ ਕੇ ਰੱਖ ਲਿਓ ਤੁਸੀਂ। ਜੇਕਰ ਫਰੀਦਕੋਟ ਤੇ ਭਾਈ ਖੰਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਖਾਲਸਾ ਨੂੰ ਜਿਤਾ ਦਿੰਦੇ ਹੋ, ਤਾਂ ਇਹ ਸਮਝੋ ਕਿ ਸਿੱਖ ਕੌਮ ਦਾ ਜਿਹੜਾ ਅਗਲਾ ਨਿਸ਼ਾਨਾ, ਖਾਲਸਾ ਰਾਜ ਕਾਇਮ ਕਰਨ ਵਾਲਾ ਜਿਹੜਾ ਨਿਸ਼ਾਨੇ ਕੌਮ, ਜਿਹੜਾ ਆਪਾਂ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ, ਉਹ ਐ ਸਮਝ ਲਓ ਕਿ ਮੁੜ ਵਾਪਸ ਆਉਣ ਲੱਗ ਪਿਆ। ਤੁਸੀਂ ਵੇਖੋਗੇ ਕਿ ਦੋ ਸੂਰਮੇ ਨੂੰ ਜਿਤਾ ਕੇ ਤੁਸੀਂ ਫਖਰ ਦੇ ਨਾਲ ਛਾਤੀ ਚੌੜੀ ਕਰਕੇ ਤੁਰਿਆ ਕਰੋਗੇ। ਤੁਹਾਡੇ ਉੱਤੇ ਕਦੇ ਕਿਸੇ ਨੇ ਦਾਗ ਨਹੀਂ ਲਾਉਣਾ। ਬੇਸ਼ੱਕ ਵਿਰੋਧੀ ਤੁਹਾਨੂੰ ਜੋ ਮਰਜ਼ੀ ਕਹੀ ਜਾਣ, ਪਰ ਸਿੱਖ ਕੌਮ ਦੇ ਨਜ਼ਰੀਏ ਵਿੱਚ ਚਾਹੇ ਤੁਸੀਂ ਹਿੰਦੂ ਹੋ, ਮੁਸਲਮਾਨ ਹੋ, ਈਸਾਈ ਹੋ, ਚਾਹੇ ਕਿਸੇ ਸਿੱਖ ਹੋ, ਕਿਸੇ ਧਰਮ ਦੇ ਨਾਲ ਸੰਬੰਧ ਰੱਖਦੇ ਹੋ, ਫਰੀਦਕੋਟ ਤੇ ਖੰਡੂਰ ਸਾਹਿਬ ਦੋਨਾਂ ਸੀਟਾਂ ਨੂੰ ਲੈ ਕੇ ਦੋਨੇ ਇਹ ਨੌਜਵਾਨ ਜਿਹੜੇ ਜਿੱਤਣੇ ਚਾਹੀਦੇ ਨੇ, ਕਿਉਂਕਿ ਬੜੀ ਵੱਡੀ ਕੁਰਬਾਨੀ ਆ ਭਾਈ ਬੇਅੰਤ ਸਿੰਘ ਦੀ, ਜਿਨ੍ਹਾਂ ਨੇ ਇੰਦਰਾ ਗਾਂਧੀ ਮਾਰੀ ਸੀ। ਉਹ ਜੇਕਰ ਚਾਹੁੰਦੇ, ਆਪਣੇ ਪੁੱਤਾਂ ਵੱਲ ਦੇਖਦੇ, 6 ਸਾਲ ਦਾ ਸੀ ਭਾਈ ਸਰਬਜੀਤ ਸਿੰਘ ਖਾਲਸਾ, 12 ਸਾਲ ਦਾ ਸੀ ਜਦੋਂ ਉਹਨਾਂ ਦੀ ਮਾਤਾ ਚੜ੍ਹਾਈ ਕਰ ਗਈ। ਜੇ ਭਾਈ ਬੇਅੰਤ ਸਿੰਘ ਚਾਹੁੰਦਾ ਤਾਂ ਉਹ ਕਹਿ ਦਿੰਦਾ ਕਿ ਮੈਨੂੰ ਕੀ ਲੋੜ ਪਈ ਸੀ, ਤਾਂ ਆਪਣੇ ਅੱਜ ਪੁੱਤਾਂ ਨੂੰ ਰਾਜ ਭਾਗ, ਉਹਨਾਂ ਨੂੰ ਗੱਦੀਆਂ ਮਿਲੀਆਂ ਹੁੰਦੀਆਂ। ਪਰ ਸਿੱਖ ਕਦੇ ਆਪਣੇ ਰਾਜ ਭਾਗ ਨੂੰ ਲੱਤ ਮਾਰਦਾ? ਸਾਡੇ ਗੁਰੂਆਂ ਨੇ ਸਿਖਾਇਆ ਗਾ। ਉਹਨਾਂ ਦੇ ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾ ਕੇ ਸਾਨੂੰ ਜਿਹੜੀਆਂ ਇਹ ਕੁਰਬਾਨੀਆਂ ਦਿੱਤੀਆਂ ਸਾਡੇ ਹਿੱਸੇ ਆਈਆਂ ਨੇ, ਇਹ ਸਾਡੇ ਪੱਗਾਂ, ਦਸਤਾਰਾਂ, ਦਾੜ੍ਹੇ ਸਾਡੇ ਹਿੱਸੇ ਆਏ ਨੇ। ਖਾਲਸਾ ਪੰਥ ਕਦੇ ਵੀ ਆਪਣੇ ਜਿਹੜੇ ਅਹੁਦਿਆਂ ਨੂੰ, ਬੜੇ ਵੱਡੇ ਅਹੁਦਿਆਂ ਨੂੰ ਠੋਕਰ ਮਾਰ ਦਿੰਦਾ ਗਾ, ਪਰ ਕਿਸੇ ਲਾਲਚ ਦੇ ਵਿੱਚ ਨਹੀਂ ਆਉਂਦਾ। ਸਭ ਤੋਂ ਵੱਡੀ ਕੁਰਬਾਨੀ ਆਪਾਂ ਕਹੀਏ ਸਿੱਖ ਪੰਥ ਦੇ ਵਿੱਚ, ਬੇਸ਼ੱਕ ਤਾਂ ਇੱਥੇ ਲੱਖਾਂ ਸ਼ਹਾਦਤਾਂ ਸਾਡੇ ਕੁਰਬਾਨੀਆਂ ਦਾ ਨਾਲ ਜਿਹੜਾ ਹੈਗਾ ਪੰਜਾਬ, ਪੰਜਾਬ ਤੋਂ ਬਾਹਰ ਸਾਰਾ ਜਿਹੜਾ ਆਲਾ ਦੁਆਲਾ ਭਰਿਆ ਪਿਆ ਗਾ, ਸਾਡਾ ਹਰੇਕ ਸਿੰਘ ਦੇ ਅੱਗੇ ਸਜਦਾ ਗਾ, ਜਿਨ੍ਹਾਂ ਨੇ ਇਸ ਕੌਮ ਦੇ ਲਈ, ਸਿੱਖ ਕੌਮ ਦੇ ਲਈ ਜਾਂ ਦੂਜੀਆਂ ਕੌਮਾਂ ਲਈ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ। ਪਰ ਖੰਡੂਰ ਸਾਹਿਬ ਵਾਸੀਓ, ਤੁਸੀਂ ਬਹੁਤ ਵਧਾਈ ਦੇ ਪਾਤਰ ਹੋ। ਇਸ ਵੇਲੇ ਇੱਕ ਬਹੁਤ ਵੱਡੀ ਲਹਿਰ ਬਣਾ ਦਿੱਤੀ। ਪਰ ਦੂਜਾ ਹੁਣ ਮੈਂ ਫਰੀਦਕੋਟ ਵਾਸੀਆਂ ਨੂੰ ਅਪੀਲ ਕਰਦਾ, ਜਿਸ ਤਰ੍ਹਾਂ ਖੰਡੂਰ ਸਾਹਿਬ ਵਾਸੀਆਂ ਨੇ ਇੱਕ ਮੁਹਿੰਮ ਚਲਾ ਦਿੱਤੀ, ਇੱਕ ਕਹਿ ਦਈਏ ਹਨੇਰੀ ਚਲਾ ਦਿੱਤੀ, ਖੰਡੂਰ ਸਾਹਿਬ ਵਾਸੀਓ, ਫਰੀਦਕੋਟ ਵਾਸੀਓ, ਤੇ ਤੁਸੀਂ ਵੀ ਇਸ ਤਰ੍ਹਾਂ ਇੱਕ ਸਰਬਜੀਤ ਸਿੰਘ ਖਾਲਸਾ ਨੂੰ ਜੇਕਰ ਜਿਤਾਉਣੇ ਹੋ ਤਾਂ ਮੈਂ ਕਹਿਣਾ ਤੁਹਾਡੇ ਕਦਮਾਂ ਦੇ ਵਿੱਚ, ਤੁਹਾਡੇ ਇਲਾਕੇ ਦੇ ਉੱਤੇ ਐਡੀ ਗੁਰੂ ਦੀ ਮਿਹਰ ਹੋਊਗੀ, ਤੁਸੀਂ ਸਦੀਆਂ ਤੱਕ ਯਾਦ ਰੱਖੋਗੇ ਤੇ ਤੁਹਾਡੀ ਜਿਹੜੀ ਵੋਟ ਦਾ ਮੁੱਲ ਪਿਆ ਗਾ। ਤੁਸੀਂ 70-75 ਸਾਲਾਂ ਤੋਂ ਆਪਾਂ ਸਾਰੇ ਵੋਟਾਂ ਪਾਉਂਦੇ ਆ ਰਹੇ ਹਾਂ, ਆਪਾਂ ਕਦੇ ਸਾਰੀਆਂ ਪਾਰਟੀਆਂ ਅਜਮਾ ਕੇ ਦੇਖ ਲਈਆਂ, ਪਰ ਅੱਜ ਸਰਬਜੀਤ ਸਿੰਘ ਖਾਲਸਾ ਉਹ ਸ਼ਹੀਦ ਦਾ ਪੁੱਤਰ ਆ, ਜਿਨ੍ਹਾਂ ਨੇ ਦਰਬਾਰ ਸਾਹਿਬ ਸਾਰੀ ਕੁੱਲ ਦੁਨੀਆ ਦਾ ਜਿਹੜਾ ਆਲਮ ਆ, ਸਾਰੀ ਖਲਕਤ ਦਾ ਜਿਹੜਾ, ਸਾਰੇ ਧਰਮਾਂ ਦਾ, ਚੌ ਧਰਮਾਂ ਦਾ ਜਿਹੜਾ ਉੱਥੇ ਦਰਵਾਜ਼ੇ ਖੁੱਲ੍ਹੇ ਨੇ। ਹਿੰਦੂ ਆਵੇ, ਈਸਾਈ ਆਵੇ, ਮੁਸਲਮਾਨ ਆਵੇ, ਬੋਧੀ ਆਵੇ, ਜੈਨੀ ਆਵੇ, ਸਿੱਖ ਆਵੇ, ਜੋ ਮਰਜ਼ੀ ਆਵੇ, ਸਭ ਲਈ ਸਾਂਝਾ ਜਿਹੜਾ ਚੌਂ ਵਰਨਾਂ ਦੇ ਉੱਤੇ ਉਪਦੇਸ਼ ਦਿੱਤਾ ਜਾਂਦਾ। ਸਾਡੇ ਅਕਾਲ ਤਖਤ ਨੂੰ ਜਿਹੜਾ ਇਹਨਾਂ ਜ਼ਾਲਮ ਸਰਕਾਰਾਂ ਨੇ, ਇੰਦਰਾ ਗਾਂਧੀ ਨੇ, 1 ਜੂਨ, ਉਹ ਜੂਨ ਆਉਣ ਵਾਲੀ ਆ ਜਿਸ ਤੇ ਪਹਿਲਾਂ ਦਰਬਾਰ ਸਾਹਿਬ ਤੇ ਅਟੈਕ ਕੀਤਾ ਇੰਦਰਾ ਗਾਂਧੀ ਨੇ। ਸ਼ਹੀਦ ਭਾਈ ਮਹਿੰਗਾ ਸਿੰਘ ਬੱਬਰ ਦੀ ਪਹਿਲੀ ਸ਼ਹੀਦੀ ਹੁੰਦੀ ਆ। 2 ਜੂਨ, 3 ਜੂਨ ਤੋਂ ਲੈ ਕੇ 6 ਜੂਨ ਤੱਕ ਅੰਧਾ ਧੁੰਦ ਗੋਲੀਆਂ ਜਿਹੜੀਆਂ ਵਾਸੜ ਕੀਤੀ ਜਾਂਦੀ ਆ। ਕਿਵੇਂ ਸਾਡਾ ਜਿਹੜਾ ਸਰੋਵਰ ਆ ਡੁੱਲ੍ਹੇ ਖੂਨ ਨਾਲ ਭਰ ਜਾਂਦਾ ਹੈਗਾ। ਤੇ ਇਹ ਵੀਡੀਓ ਲੰਬੀ ਹੋ ਜੂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਇਤਿਹਾਸ ਬਾਰੇ ਜਾਣਕਾਰੀ ਹੈ, ਸਾਰਿਆਂ ਨੂੰ ਪਤਾ ਕਿ ਸਾਡੀ ਸਿੱਖ ਕੌਮ ਦੇ ਨਾਲ, ਸਾਡੇ ਨਾਲ ਕੀ ਕੁਝ ਵਾਪਰਿਆ ਉੱਥੇ। ਇਹਨਾਂ ਨੇ ਇਹ ਨਹੀਂ ਦੇਖਿਆ ਕਿ ਸਿੱਖ ਨੇ, ਉੱਥੇ ਸਾਰੇ ਮੁਸਲਮਾਨ ਵੀ ਵਿੱਚ ਸੀ, ਕਿਉਂਕਿ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਸੀ, ਮਨਾ ਰਹੇ ਸੀ ਸੰਗਤ। ਤੇ ਉਸ ਟਾਈਮ ਤੇ ਇਹਨਾਂ ਨੇ ਇੱਕ ਐਸਾ ਜਿਹੜਾ ਜਗ੍ਹਾ ਚੁਣੀ ਕਿ ਸਿੱਖ ਕੌਮ ਨੂੰ, ਕਿ ਸਾਰਿਆਂ ਨੂੰ ਜਿਹੜਾ ਮਲੀਆਮੇਟ ਕਰ ਦਈਏ ਤਾਂ ਸਿੱਖ ਜਿਹੜਾ ਸਦੀਆਂ ਤੱਕ ਉੱਠ ਨਾ ਸਕਣ। ਪਰ ਗੁਰੂ ਸਾਹਿਬ ਦੀ ਕਿਰਪਾ ਗਈ, ਇਹ ਸਿੱਖ ਕਦੇ ਖਤਮ ਨਾ ਹੋਏ ਤੇ ਨਾ ਕਦੇ ਹੋਣੇ ਨੇ। ਜ਼ੁਲਮ ਅੱਗੇ, ਜ਼ਾਲਮ ਅੱਗੇ ਹਮੇਸ਼ਾ ਖੜਦੇ ਰਹਿਣਗੇ। ਦੂਜੀ ਨੰਬਰ ਮੈਂ ਗੱਲ ਕਰਦਾ ਵਿਰਸਾ ਸਿੰਘ ਵਲਟੋਹਾ ਨੂੰ। ਜੇਕਰ ਵਿਰਸਾ ਸਿੰਘ ਵਲਟੋਹਾ ਖਡੂਰ ਸਾਹਿਬ ਤੋਂ ਪਿੱਛੇ ਹਟ ਜਾਂਦਾ, ਜੇ ਅੱਜ ਵੀ ਨਾ ਘਰੇ ਬੈਠਦੇ ਆਪਣੇ ਕਾਗਜ਼ ਵਾਪਸ ਲੈ ਲੇ, ਤਾਂ ਮੈਂ ਕਹਿਣਾ ਸਦੀਆਂ ਤੱਕ ਵਿਰਸਾ ਸਿੰਘ ਵਲਟੋਹਾ ਤੁਹਾਡੀ ਵੀ ਜਿਹੜੀ ਇੱਕ ਸ਼ਹੀਦੀ ਆ, ਮੰਨ ਲਓ ਜਾਂ ਕਹਿ ਦਈਏ ਕੁਰਬਾਨੀ ਆ, ਤਾਂ ਤੁਹਾਨੂੰ ਵੀ ਯਾਦ ਰੱਖਿਆ ਜਾਊਗਾ, ਜੇਕਰ ਤੁਸੀਂ ਖਡੂਰ ਸਾਹਿਬ ਤੋਂ ਪਿੱਛੇ ਹਟਦੇ ਹੋ। ਜੇਕਰ ਨਹੀਂ ਹਟਦੇ ਤਾਂ ਤੁਸੀਂ ਗੱਦਾਰਾਂ ਦੀ ਲਿਸਟ ਵਿੱਚ ਖੜੇ ਹੋ ਜਾਓਗੇ। ਤੁਸੀਂ ਕਿਹਾ ਕਿ ਅਸੀਂ ਜੇਲ੍ਹਾਂ ਕੱਟੀਆਂ, ਅਸੀਂ ਮੰਨਦੇ ਹਾਂ ਤੁਸੀਂ ਜੇਲ੍ਹਾਂ ਕੱਟੀਆਂ ਹੋਣੀਆਂ, ਜ਼ੁਲਮ ਝੱਲਿਆ ਹੋਣਾ, ਇਹ ਸਾਰੇ ਸਿੱਖ ਕੌਮ ਨੇ ਝੱਲਿਆ, ਇਹ ਇਕੱਲੇ ਤੁਸੀਂ ਨਹੀਂ ਝੱਲਿਆ। ਇਹ ਜਦੋਂ ਦਾ ਪੰਥ ਖਾਲਸਾ ਸਾਜਿਆ, ਗੁਰੂ ਨੇ ਕਦੇ ਕਿਹਾ, ਲਾਂਭਾ ਦਿੱਤਾ ਕਿ ਮੈਂ ਤੁਹਾਡੇ ਲਈ ਚਾਰ ਪੁੱਤਰ ਵਾਰਤੇ, ਤੁਸੀਂ ਮੇਰੇ ਲਈ ਕੀ ਕੀਤਾ? ਮੈਂ ਤੁਹਾਡੇ ਲਈ ਸਰਬੰਸ ਵਾਰਤਾ, ਤੁਸੀਂ ਮੇਰੇ ਲਈ ਕੀ ਕੀਤਾ? ਗੁਰੂ ਅਰਜਨ ਦੇਵ ਜੀ ਨੇ ਕਿਹਾ ਕਿ ਮੈਂ ਤੱਤੀ ਤਵੀ ਤੇ ਉੱਤੇ ਬੈਠ ਗਿਆ, ਤੱਤਾ ਰੇਤਾ ਪਵਾ ਲਿਆ। ਸਾਡੇ ਸਿੰਘਾਂ ਨੇ ਚਰਖੜੀਆਂ ਤੇ ਚੜ੍ਹ ਕੇ, ਸਾਡੀਆਂ ਮਾਵਾਂ ਭੈਣਾਂ ਨੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਗਲਾਂ ਦੇ ਵਿੱਚ ਪਵਾ ਲਏ। ਸੀ ਨਹੀਂ ਕੀਤਾ। ਉਹਨਾਂ ਨੇ ਕਦੇ ਸਾਨੂੰ ਲਾਂਭਾ ਨਹੀਂ ਦਿੱਤਾ ਕਿ ਮੈਨੂੰ ਵੋਟਾਂ ਪਾਓ, ਮੈਂ ਤੁਹਾਡੇ ਲਈ, ਮੈਂ ਪੰਥ ਲਈ 10 ਸਾਲ ਜੇਲ੍ਹ ਕੱਟਿਆ, ਮੈਂ ਇਹਦੇ ਤੇ NSA ਲੱਗਿਆ, ਮੈਂ 2 ਸਾਲ ਜੇਲ੍ਹ 'ਚ ਰਿਹਾ, ਮੇਰੀ ਕੁਰਬਾਨੀ ਵੱਡੀ ਆ, ਮੇਰੀ ਕੁਰਬਾਨੀ ਵੱਡੀ ਆ। ਜੇਕਰ ਕੁਰਬਾਨੀਆਂ ਵੱਡੀਆਂ ਛੋਟੀਆਂ ਨੂੰ ਤੁਸੀਂ ਦੇਖਣਾ ਹੋਵੇ ਤਾਂ ਇਤਿਹਾਸ ਦੇ ਉਹ ਪੰਨੇ ਸੁਨਹਿਰੀ ਅੱਖਰਾਂ ਦੇ ਵਿੱਚ ਦਰਜ ਨੇ, ਜਿਨ੍ਹਾਂ ਕੌਮਾਂ ਨੇ ਸ਼ਹੀਦੀਆਂ ਪਾਈਆਂ ਨੇ, ਜਿਨ੍ਹਾਂ ਨੇ ਆਪਣਾ ਬੰਦ ਬੰਦ ਕਟਵਾ ਲਿਆ, ਉਹਨਾਂ ਨੇ ਕਦੇ ਇਹੋ ਜਿਹੇ ਮਿਹਣੇ ਨਹੀਂ ਦਿੱਤੇ। ਤੁਸੀਂ ਜਨਾਨੀਆਂ ਵਾਂਗੂ ਮਿਹਣੇ ਮਿਹਣੀ ਹੋਈ ਜਾਂਦਾ। ਵਿਰਸਾ ਸਿੰਘ ਵਲਟੋਹਾ ਜੀ, ਮੈਨੂੰ ਤੁਹਾਡੇ ਤੇ ਇੱਕ ਆਸ ਸੀ ਕਿ ਤੁਸੀਂ ਸਿਆਣੇ ਹੋ, ਬਜ਼ੁਰਗ ਹੋ, ਤੇ ਤੁਸੀਂ ਇਸ ਵਾਰ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਹੈਗਾ ਕਿ ਜੇਲ੍ਹ ਵਿੱਚੋਂ ਕਢਾਓਗੇ। ਤੁਸੀਂ ਆਪ ਕਹਿੰਦੇ ਰਹੇ ਆ ਕਿ NSA ਮਾੜੀ ਆ, NSA ਮਾੜੀ ਜਿਹੜੀ ਹੈਗੀ ਆ, ਬਹੁਤ ਘਟੀਆ ਸਰਕਾਰ ਨੇ ਲਾਈ ਆ। ਸਿਰਫ ਇਹ ਕਿ ਤੁਸੀਂ ਰਾਜਨੀਤੀ ਕਰਨਾ ਚਾਹੁੰਦੇ ਸੀ, ਜੇ ਤੁਸੀਂ ਰਾਜਨੀਤੀ ਕਰਨਾ ਚਾਹੁੰਦੇ ਸੀ, ਫੇਰ ਤਾਂ ਵੱਖਰੀ ਗੱਲ ਆ। ਜੇ ਤੁਸੀਂ ਸੱਚੀ ਮੁੱਚੀ ਗੁਰੂ ਗ੍ਰੰਥ ਸਾਹਿਬ ਦੇ ਪੰਥ ਨੂੰ ਮੰਨਦੇ ਹੋ, ਗੁਰੂ ਗੋਬਿੰਦ ਸਿੰਘ ਨੂੰ ਮੰਨਦੇ ਹੋ, ਤੇ ਤੁਹਾਨੂੰ ਉਸ ਸੀਟ ਦਾ ਛੱਡਣ ਦਾ ਜਿਹੜਾ ਤੁਸੀਂ, ਮੈਂ ਕਹਿੰਦਾ ਕਿ ਤੁਸੀਂ ਹੱਕਦਾਰ ਹੋ, ਘਰੇ ਬੈਠ ਜਾਣਾ ਚਾਹੀਦਾ। ਘਰੇ ਬੈਠਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਸਿਆਸਤ ਛੱਡ ਦੇਣੀ ਆ। ਤੁਸੀਂ ਵਿਚਰੋ, ਕਿਸੇ ਪਾਰਟੀ ਦੀ ਹਮਾਇਤ ਕਰੋ, ਜਿੱਥੇ ਮਰਜ਼ੀ ਰਹੋ, ਪਰ ਚੜ੍ਹਦੀ ਕਲਾ ਵਿੱਚ ਰਹੋਗੇ। ਅੱਜ ਮੇਰੀ ਇਹ ਗੱਲ ਧਿਆਨ ਦੇ ਵਿੱਚ ਰੱਖ ਲਓ। ਜੇਕਰ ਤੁਸੀਂ ਖਡੂਰ ਸਾਹਿਬ ਦੀ ਸੀਟ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡ ਦਿੰਦੇ ਹੋ ਤੇ ਤੁਹਾਡੇ ਉੱਤੇ, ਤੁਹਾਡੀਆਂ ਸੀਟਾਂ ਉੱਤੇ ਹੋਰ ਵੀ ਪ੍ਰਭਾਵ ਪਵੇਗਾ, ਤੁਹਾਡੀਆਂ ਸੀਟਾਂ ਦੇ ਉੱਤੇ ਜਿਹੜੀ VOTING ਜ਼ਿਆਦਾ ਨਿਕਲੂਗੀ। ਇਹ ਮੈਂ ਅੱਜ ਦੋ ਬੇਨਤੀਆਂ ਕਰਨੀਆਂ ਸੀ। ਵਿਰਸਾ ਸਿੰਘ ਵਲਟੋਹਾ ਨੂੰ ਵੀ ਅਪੀਲ ਆ ਕਿ ਅਜੇ ਵੀ ਕੁਝ ਨਹੀਂ ਵਿਗੜਿਆ, ਜਿਸ ਤਰ੍ਹਾਂ ਸਿਆਣੇ ਕਹਿੰਦੇ ਹੁੰਦੇ, ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਤੇ ਉਧਰੋਂ ਫਰੀਦਕੋਟ ਦੇ ਵਿੱਚ ਜਿਹੜਾ ਭਾਈ ਸਿਮਰਨਜੀਤ ਸਿੰਘ ਮਾਨ ਵੱਲੋਂ ਜਿਹੜਾ ਆਪਣਾ ਬੰਦਾ ਖੜ੍ਹਾ ਕੀਤਾ ਗਿਆ ਤੇ ਬਲਦੇਵ ਸਿੰਘ ਬਟਾਲਾ ਵੱਲੋਂ ਜਿਹੜਾ ਬੰਦਾ ਖੜ੍ਹਾ ਕੀਤਾ ਗਿਆ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਰੱਬ ਦਾ ਵਾਸਤਾ, ਤੁਸੀਂ ਵੀ ਆਪਣਾ ਉਸ ਵਿਅਕਤੀ ਨੂੰ ਵਾਪਸ ਲਓ ਤੇ ਭਾਈ ਸਰਬਜੀਤ ਸਿੰਘ ਨਾਲ ਤੁਹਾਡਾ ਜੇ ਕੋਈ ਰੋਸਾ ਗਿਲਾ ਹੋਊਗਾ, ਪਰ ਬੇਅੰਤ ਸਿੰਘ ਨਾਲ ਰੋਸਾ ਗਿਲਾ ਨਹੀਂ ਹੋ ਸਕਦਾ। ਤੁਸੀਂ 1 ਜੂਨ ਨੂੰ, 2 ਜੂਨ ਨੂੰ, 3, 4, 5, 6, 7 ਤੱਕ ਜੂਨ ਤੱਕ ਤੁਸੀਂ ਕਿਹੜੇ ਮੂੰਹ ਨਾਲ ਕਹੋਗੇ ਕਿ ਅਕਾਲ ਤਖਤ ਦਾ ਬਦਲਾ ਲੈਣ ਵਾਲਾ ਭਾਈ ਬੇਅੰਤ ਸਿੰਘ ਸੀ, ਭਾਈ ਸਤਵੰਤ ਸਿੰਘ ਸੀ, ਭਾਈ ਕੇਹਰ ਸਿੰਘ ਸੀ? ਤੁਸੀਂ ਕਿਹੜੇ ਮੂੰਹ ਨਾਲ ਇਹ ਗੱਲਾਂ ਕਹੋਗੇ? ਜਿੱਥੇ ਬੇਅੰਤ ਸਿੰਘ ਦਾ ਨਾਂ ਆਉਂਦਾ, ਉੱਥੇ ਸਰਬਜੀਤ ਸਿੰਘ ਦਾ ਨਾਂ ਵੀ ਜੁੜਿਆ ਜਾਊਗਾ ਕਿ ਭਾਈ ਬੇਅੰਤ ਸਿੰਘ ਉਹ ਸੀ ਜਿਨ੍ਹਾਂ ਨੇ ਐਡੀ ਵੱਡੀ ਕੁਰਬਾਨੀ ਕੀਤੀ, ਤੇ ਤੁਸੀਂ ਉਹ ਗੱਦਾਰ ਨਿਕਲੇ ਜਿਨ੍ਹਾਂ ਨੇ ਆਪਣੀ ਸੀਟਾਂ ਵਾਸਤੇ, ਆਪਣੇ ਅਹੁਦਿਆਂ ਵਾਸਤੇ ਉਸ ਭਾਈ ਬੇਅੰਤ ਸਿੰਘ ਦੀ ਕੀਤੀ ਹੋਈ ਕੁਰਬਾਨੀ ਨੂੰ ਜਿਹੜਾ ਤੁਸੀਂ ਇੱਕ ਢਾਹ ਲਾਈ ਆ ਉਹਨਾਂ ਦੇ ਸੁਪੁੱਤਰ ਨੂੰ, ਕਿਉਂਕਿ ਅਸੀਂ ਉਹਨਾਂ ਦੇ ਦੇਖਿਆ ਗਾ, ਤੁਸੀਂ ਸਾਰਿਆਂ ਨੇ ਜਾਣਦੇ ਹੋ, ਚੰਗੀ ਤਰ੍ਹਾਂ ਜਾਣਦੇ ਹੋ ਉਹਨਾਂ ਦੇ ਘਰ ਦੇ ਹਾਲਾਤ ਕਿਹੋ ਜਿਹੇ ਨੇ, ਇੱਕ ਐਸਸੀ ਭਾਈਚਾਰੇ ਦੇ ਵਿੱਚੋਂ ਆਉਂਦੇ ਨੇ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਊਚ ਨਹੀਂ, ਕੋਈ ਨੀਚ ਨਹੀਂ, ਤੇ ਭਾਈ ਸਰਬਜੀਤ ਸਿੰਘ ਮਲੋਆ ਨੂੰ ਤੁਸੀਂ ਜਿਤਾ ਕੇ ਵੱਡੀ ਜਿੱਤ ਪ੍ਰਾਪਤ ਕਰਕੇ ਫਰੀਦਕੋਟ ਦੇ ਵਾਸੀਓ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਆ, ਜੇਕਰ ਤੁਸੀਂ ਇਹ ਕਰ ਲੈਂਦੇ ਹੋ, ਤਹੱਈਆ ਕਰ ਲੈਂਦੇ ਹੋ, ਭਾਈ ਸਰਬਜੀਤ ਸਿੰਘ ਤੇ ਖਡੂਰ ਵਾਸੀਓ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਕਰ ਜਿਤਾ ਦਿੰਦੇ ਹੋ, ਤੇ ਸਿੱਖ ਕੌਮ ਤਾਂ ਤੁਹਾਡੀ ਹਮੇਸ਼ਾ ਰਿਣੀ ਰਹਿਣੀ ਰਹਿਣੀ ਆ, ਤੇ ਤੁਹਾਡੇ ਉੱਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਵੀ ਬਹੁਤ ਵੱਡੀ ਮਿਹਰ ਹੋਊਗੀ। ਤੁਸੀਂ ਆਪਣੇ ਕਮੈਂਟ ਕਰਕੇ ਜਰੂਰ ਦੱਸਣਾ ਕਿ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ। ਇਹੋ ਜਿਹੀਆਂ ਵੀਡੀਓ ਅਸੀਂ ਲੈ ਕੇ ਹੋਰ ਆਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।